ਇੱਕ ਹਾਥੀ ਸੀ, ਬਹੁਤ ਪਾਵਰ ਹੁੰਦੀ ਹੈ ਹਾਥੀ 'ਚ, ਤਾਕਤ ਹੁੰਦੀ ਹੈ। ਉਹ ਬਹੁਤ ਹੀ ਕਮਜ਼ੋਰ ਰੱਸੀ ਨਾਲ ਬੰਨਿਆ ਹੋਇਆ ਸੀ, ਮਤਲਬ ਆਰਾਮ ਨਾਲ ਤੋੜ ਸਕਦਾ ਸੀ ਹਾਥੀ ਉਸ ਰੱਸੀ ਨੂੰ, ਪਰ ਉਹ ਖੜਾ ਸੀ। ਤਾਂ ਉਹਦੇ ਮੁਹਾਵਤ ਨੂੰ ਇੱਕ ਬੰਦੇ ਨੇ ਆ ਕੇ ਪੁੱਛਿਆ, ਕਹਿੰਦਾ ਤੂੰ ਰਿਸਕ ਲੈ ਰਿਹਾ ਹੈ? ਕਹਿੰਦਾ ਕਿਵੇਂ? ਕਹਿੰਦਾ ਇਹ ਰੱਸੀ ਨੂੰ ਜਦੋਂ ਮਰਜ਼ੀ ਤੋੜ ਸਕਦਾ ਇਹ ਹਾਥੀ, ਤੂੰ ਸੰਗਲ ਲਾ ਦੇ ਇਹਦੇ। ਕਹਿੰਦਾ ਨਹੀਂ ਨਹੀਂ ਇਹ ਰੱਸੀ, ਕਹਿੰਦਾ ਯਾਰ ਰੱਸੀ ਤਾਂ ਬਹੁਤ ਕਮਜ਼ੋਰ ਹੈ, ਤਾਂ ਹੱਥ ਨਾਲ ਮੈਂ ਤੋੜ ਦੂੰਗਾ, ਤਾਂ ਹਾਥੀ ਹੈ। ਉਹ ਕਹਿੰਦਾ ਅਸਲ 'ਚ ਨਾ ਕੀ ਹੈ, ਨਹੀਂ ਤੋੜਦਾ ਇਹ। ਕਹਿੰਦਾ ਕਿਉਂ? ਉਹ ਕਹਿੰਦਾ ਇਹਨੂੰ ਛੋਟੇ ਹੁੰਦੇ ਨੂੰ ਮੈਂ ਇਸੇ ਰੱਸੀ ਨਾਲ ਬੰਨ੍ਹਦਾ ਸੀ, ਉਦੋਂ ਉਹਨੇ ਦੋ ਤਿੰਨ ਵਾਰੀ ਟਰਾਈ ਕੀਤੀ ਸੀ ਰੱਸੀ ਤੋੜਨ ਦੀ, ਉਦੋਂ ਇਹ ਤੋਂ ਟੁੱਟੀ ਨਹੀਂ। ਬਸ ਇਹਦੇ ਦਿਮਾਗ 'ਚ ਇਹੀ ਗੱਲ ਬਹਿ ਗਈ ਵੀ ਇਹ ਰੱਸੀ ਮੈਥੋਂ ਟੁੱਟਣੀ ਨਹੀਂ ਹੁਣ ਬਸ। ਹੁਣ ਕਹਿੰਦਾ ਇਹ ਟਰਾਈ ਕਰਨੋਂ ਹਟ ਗਿਆ, ਪੁਰਾਣਾ ਫੇਲੀਅਰ ਲੈ ਕੇ ਬਹਿ ਗਿਆ ਵੀ ਮੈਂ ਟਰਾਈ ਕੀਤੀ ਸੀ ਪਰ ਰੱਸੀ ਟੁੱਟੀ ਨਹੀਂ। ਤੇ ਕਹਿੰਦਾ ਹੁਣ ਇਹਨੂੰ ਪਤਾ ਇਹ ਰੱਸੀ ਮੈਥੋਂ ਟੁੱਟਦੀ ਨਹੀਂ, ਐਂ ਸਮਝ ਲਿਆ ਇਹਨੇ ਬਸ। ਇਹੀ ਗੱਲ ਮੈਂ ਤੁਹਾਨੂੰ ਕਹਿਣਾ, ਪੁਰਾਣੇ ਫੇਲੀਅਰ ਜਿਹੜੇ ਨੇ ਨਾ, ਪੁਰਾਣੀ ਅਸਫਲਤਾ ਨੂੰ ਦਿਲ ਤੇ ਨਾ ਲਾਓ। ਤੁਸੀਂ ਟਰਾਈ ਕਰਕੇ ਦੇਖੋ, ਹੋ ਸਕਦਾ ਉਹ ਟੈਸਟ ਜੋ 2 ਸਾਲ ਪਹਿਲਾਂ ਨਹੀਂ ਪਾਸ ਕਰ ਸਕੇ ਸੀ, ਤੁਹਾਡੇ 'ਚ ਉਹ ਕਾਬਲੀਅਤ ਆ ਗਈ ਹੋਵੇ ਕਿ ਉਹ ਟੈਸਟ ਤੁਸੀਂ ਅੱਜ ਪਾਸ ਕਰ ਸਕਦੇ ਹੋ। ਪੁਰਾਣੀ ਅਸਫਲਤਾ ਨੂੰ ਭੁੱਲ ਜਾਓ। ਤੇ ਮੈਂ ਵੀ ਲਹਿਰੇ ਗਾਗੇ ਤੋਂ ਪਹਿਲੀ ਇਲੈਕਸ਼ਨ ਹਾਰ ਗਿਆ ਸੀਗਾ ਜੀ, ਫਿਰ ਮੈਂ ਬਹਿ ਜਾਂਦਾ ਘਰੇ, ਫਿਰ ਮੈਂ ਤੋੜੀ ਰੱਸੀ 14 ਚ, ਫਿਰ 19 ਚ ਤੋੜੀ, ਫਿਰ 22 ਚ ਤਾਂ ਤੁਸੀਂ ਸੰਗਲ ਹੀ ਤੋੜਤੇ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰ ਤੁਹਾਡੀ ਆਪਣੀ ਹੈ, ਤੁਹਾਨੂੰ ਨੌਕਰੀਆਂ ਦੇ ਕੇ ਮੈਨੂੰ ਖੁਸ਼ੀ ਹੋ ਰਹੀ ਹੈ, ਕਿਉਂਕਿ ਤੁਸੀਂ ਜਾਓਗੇ, ਕੰਮ ਤੇ ਜਾਓਗੇ। ਇੱਕ ਗੱਲ ਦੀ ਮੈਂ ਬੇਨਤੀ ਕਰਦਾ, ਜਦੋਂ ਹੁਣ ਇੱਥੇ ਪੈਸੇ ਨਹੀਂ ਲਏ, ਤੁਹਾਨੂੰ ਇੱਥੋਂ ਬਿਨਾਂ ਪੈਸੇ ਲਏ ਤੇ ਬਿਨਾਂ ਸਿਫਾਰਿਸ਼ ਤੋਂ ਮੈਂ ਕੁਰਸੀਆਂ ਤੇ ਬਿਠਾ ਕੇ ਭੇਜ ਰਿਹਾ ਉੱਥੇ, ਜਦੋਂ ਤੁਸੀਂ ਉੱਥੇ ਜਾ ਕੇ ਬਹਿ ਜਾਓਗੇ, ਫਿਰ ਉੱਥੇ ਜਾ ਕੇ ਤੁਸੀਂ ਪੈਸੇ ਜਾਂ ਸਿਫਾਰਿਸ਼ ਨਾ ਕਿਸੇ ਦੀ ਮੰਨਿਓ, ਸਹੀ ਨੂੰ ਸਹੀ ਕਰ ਦਿਓ ਬਸ। ਜੋ ਪੁੰਨ ਤੇ ਜੋ ਸੈਟੀਸਫੈਕਸ਼ਨ, ਸਕੂਨ ਮਿਲਦਾ ਹੈ ਨਾ, ਇਹਦਾ ਕੋਈ ਕਿਸੇ ਕਰੰਸੀ 'ਚ ਕੀਮਤ ਹੀ ਕੋਈ ਨਹੀਂ ਇਹਦੀ। ਕਿਉਂਕਿ ਦੇਖੋ, ਜਦੋਂ ਕੋਈ ਬੰਦਾ ਆਉਂਦਾ ਹੈ ਤੁਹਾਡੇ ਕੋਲੇ, ਉਹ ਪਹਿਲਾਂ ਆਪਣੇ ਇਸ਼ਟ ਨੂੰ ਧਿਆ ਕੇ ਆਉਂਦਾ ਹੈ, ਕੰਮ ਆਉਂਦਾ ਕੋਈ ਅਰਜ਼ੀ ਲੈ ਕੇ, ਕੋਈ ਗੁਰਦੁਆਰਾ ਸਾਹਿਬ ਜਾਂਦਾ, ਕੋਈ ਮੰਦਿਰ ਜਾਂਦਾ ਤੇ ਕਹਿੰਦਾ ਹੇ ਰੱਬਾ ਪ੍ਰਮਾਤਮਾ, ਇਹੀ ਅਰਦਾਸ ਹੈ, ਤੇਰਾ ਹੀ ਰੂਪ ਬੈਠਾ ਹੋਵੇ ਕੋਈ ਕੁਰਸੀ ਤੇ, ਅੱਜ ਕੰਮ ਬਣ ਜੇ, ਕਬੀਲਦਾਰੀ ਲੀਹ ਤੇ ਚੜ ਜੂ। ਗਾਹਾਂ ਮੂਹਰੋਂ ਤੁਸੀਂ ਗੁੱਸੇ ਹੋਏ ਬੈਠੇ ਹੋ ਕਿਸੇ ਗੱਲ ਤੇ, ਚੱਕ ਕੇ ਉਹਦੀ ਮਰੋਂ ਭਗਾ ਕੇ ਉਹਦੀ ਅਰਜ਼ੀ, ਬਾਬਾ ਰੋਜ਼ ਮੂੰਹ ਚੱਕ ਕੇ ਆਇਆ, ਨਹੀਂ ਹੁੰਦਾ ਇਹ ਕੰਮ। ਇਹਦਾ ਮਤਲਬ ਫਿਰ ਤੁਸੀਂ ਮੋੜਤੀ ਅਰਜ਼ੀ, ਜਾਂ ਫਿਰ ਤੁਸੀਂ ਇਹ ਕਰੋ ਕਿ ਲਿਆਓ ਬਾਬਾ ਜੀ, ਕੋਈ ਨਹੀਂ, ਇੱਕ ਅੱਧਾ ਕਾਗਜ਼ ਘੱਟ ਹੈ, ਮੈਂ ਆਪੇ ਕਰਾ ਦਿਆਂ, ਤੁਸੀਂ ਇੱਥੇ ਬੈਠੋ। ਕੰਮ ਕਰਾ ਕੇ ਉਹਦਾ ਉਹਨੂੰ ਤੋਰ ਦੋ, ਤਾਂ ਉਹ ਫਿਰ ਦੁਬਾਰੇ ਗੁਰਦੁਆਰਾ ਸਾਹਿਬ ਜਾਊਗਾ, ਉਹ ਫਿਰ ਮੰਦਿਰ 'ਚ ਜਾਊਗਾ, ਜਾਂਦਾ ਹੋਇਆ, ਪਰਮਾਤਮਾ ਤੇਰਾ ਹੀ ਰੂਪ ਸੀ, ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀ। ਜੇ ਤੁਸੀਂ ਕੰਮ ਨਹੀਂ ਕੀਤਾ ਤਾਂ ਮਤਲਬ ਤੁਸੀਂ ਪਰਮਾਤਮਾ ਦੀਆਂ ਦੁਆਵਾਂ ਮੋੜਤੀਆਂ। ਫਿਰ ਇਦੋਂ ਵੱਡੀ ਦੁਆਵਾਂ, ਗਰੀਬਾਂ ਦੀਆਂ ਦੁਆਵਾਂ, ਗਰੀਬ ਦੀ ਹਾਅ ਪਰਮਾਤਮਾ ਦੀ ਦਰਗਾਹ, ਸਿੱਧਾ ਹੈ, ਕੋਈ ਬਾਈਪਾਸ ਨਹੀਂ ਹੈਗਾ, ਸਿੱਧਾ। ਦੁਆਵਾਂ ਲੈ ਰਹੇ ਹਾਂ ਜੀ, ਹਰ ਰੋਜ਼ ਦੁਆਵਾਂ ਹੀ ਮਿਲ ਰਹੀਆਂ ਨੇ। ਮੇਰੀ ਮਾਂ ਨੂੰ ਕੋਈ ਪੱਤਰਕਾਰ ਕਹਿੰਦੇ ਜੀ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਮਿਲੇ ਨੂੰ ਭਗਵੰਤ ਮਾਨ ਨੂੰ? ਉਹ ਕਹਿੰਦੀ ਭਈ ਅੱਜ ਹੋ ਗਏ, ਕਹਿੰਦੀ ਅੱਜ ਵੋਟਾਂ ਵੇਲੇ ਦਾ ਕੰਮ ਸੀ, ਹੋ ਗਏ ਹੋਣਗੇ ਕਹਿੰਦੀ 20-21 ਦਿਨ। ਕਹਿੰਦੇ ਲੈ 20-21 ਦਿਨ ਤੁਹਾਨੂੰ ਮਿਲਦਾ ਨਹੀਂ, ਫਿਰ ਕੀ ਕਹਿਣਾ ਚਾਹੋਗੇ? ਕੋਈ ਗੱਲ ਨਹੀਂ, ਕਹਿੰਦੀ ਮੈਨੂੰ ਨਹੀਂ ਮਿਲਦਾ, ਪਰ ਹਰ ਰੋਜ਼ ਮਿਲਦਾ ਤਾਂ ਮਾਵਾਂ ਨੂੰ ਹੀ ਹੈ। ਮੈਂ ਟੀਵੀ ਤੇ ਦੇਖਦੀ ਹੁੰਦੀ ਹਾਂ, ਕਹਿੰਦੀ ਕਦੇ ਕਿਤੇ ਬੈਠਾ ਹੁੰਦਾ, ਕਦੇ ਕਿਤੇ ਬੈਠਾ ਹੁੰਦਾ, ਮਾਵਾਂ ਹੀ ਬੈਠੀ ਹੁੰਦੀਆਂ ਉਹਦੇ ਕੋਲੇ। ਮੈਂ ਭਾਈ ਜਨਮ ਦੇਣ ਵਾਲੀ ਹਾਂ, ਉਹ ਦੂਜੀਆਂ ਮਾਵਾਂ ਕੋਲੇ ਫਿਰਦਾ, ਕੋਈ ਗੱਲ। ਸੋ ਮੈਂ Punjab ਨੂੰ ਆਪਾਂ ਪਰਿਵਾਰ ਸਮਝਦਾ। ਪੱਤਰਕਾਰ ਮੈਨੂੰ ਕਹਿੰਦੇ ਵੀ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡਿਆਂ ਵੱਡਿਆਂ ਦਿਮਾਗ ਖਰਾਬ ਹੋ ਜਾਂਦਾ, ਤੁਹਾਡਾ ਕਿਉਂ ਨਹੀਂ ਹੋ ਰਿਹਾ? ਮੈਂ ਕਿਹਾ ਜੀ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ, ਬਸ ਇੰਨਾ ਫਰਕ। ਸੋ ਮੈਨੂੰ ਕੋਈ ਫੋਟੋਆਂ ਖਿਚਾਉਣ ਦਾ ਚਾਅ ਨਹੀਂ, ਮੈਨੂੰ ਕੋਈ ਸ਼ੋਹਰਤਾਂ ਦੌਲਤਾਂ, ਪ੍ਰਮਾਤਮਾ ਨੇ ਬਹੁਤ ਸ਼ੋਹਰਤਾਂ ਦਿੱਤੀਆਂ। ਹੁਣ ਤਾਂ ਬਸ ਇੱਕੋ ਹੀ ਚਾਅ ਹੈ ਕਿ Punjab ਨੂੰ ਦੁਬਾਰੇ Punjab ਬਣਾ ਲਈਏ। ਸਾਨੂੰ ਲੰਡਨ, ਪੈਰਿਸ, ਕੈਲੀਫੋਰਨੀਆ ਬਣਾਉਣ ਦੀ ਲੋੜ ਨਹੀਂ, Punjab ਔਰ ਬਣ ਜਾਊਗਾ, ਕੋਈ ਐਸੀ ਗੱਲ ਨਹੀਂ। ਦਿਲ ਨਹੀਂ ਛੱਡਣਾ, ਪੰਜਾਬੀ ਹਾਂ। Punjab ਕਈ ਵਾਰੀ ਡਿੱਗਿਆ, ਪਰ Punjab ਕਈ ਵਾਰੀ ਉੱਠਿਆ ਵੀ ਹੈ। ਫਿਰ ਅਸੀਂ ਤਾਂ ਲੀਡ ਕਰਦੇ ਹਾਂ ਹਮੇਸ਼ਾ, ਹਰ ਫੀਲਡ 'ਚ Punjab ਲੀਡ ਕਰਦਾ, ਚਾਹੇ ਆਜ਼ਾਦੀ ਦਾ ਲਹਿਰ ਹੋਵੇ, ਕੂਕਾ ਲਹਿਰ ਹੋਵੇ, ਗਦਰ ਲਹਿਰ ਹੋਵੇ, ਹਰੀ ਕ੍ਰਾਂਤੀ ਹੋਵੇ, ਜੋ ਮਰਜ਼ੀ ਹੋਵੇ, Punjab ਲੀਡ ਕਰਦਾ। ਸਾਡਾ ਤਾਂ ਕੋਈ ਟਿਕਾਣਾ ਹੀ ਨਹੀਂ, ਅਸੀਂ ਤਾਂ ਦੁਨੀਆ ਦੇ ਸਿਟੀਜ਼ਨ ਹਾਂ। ਮੈਂ ਕਈ ਵਾਰੀ ਮੈਨੂੰ ਮੌਕਾ ਮਿਲ ਜਾਂਦਾ ਕੋਈ ਇੰਡਸਟਰੀ ਵਾਲੇ ਗੱਲਬਾਤ ਕਰਨ ਦਾ, ਮੈਂ ਕਿਹਾ ਜੀ ਪੰਜਾਬੀ ਤੁਸੀਂ ਆਓ ਸਹੀ, ਇੱਥੇ ਬਰਕਤ ਵਾਲੀ ਧਰਤੀ ਹੈ। ਪੰਜਾਬੀ ਤਾਂ ਮੈਂ ਕਿਹਾ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਣ, ਉਹ 'ਚ ਵੀ ਕਾਮਯਾਬ ਹੋ ਜਾਂਦੇ ਨੇ, ਵੀ ਚਲ ਕੋਈ ਨਹੀਂ, ਗੱਲ ਤਾਂ ਕਿਸੇ ਹੋਰ ਦੀ ਹੋਈ ਸੀ ਏਜੰਟ ਨਾਲ, ਚਲ ਇੱਥੇ ਲਾ ਗਿਆ, ਇੱਥੇ ਕਾਮਯਾਬ ਹੋ ਜਾਂਦੇ, ਚਲ ਕੋਈ ਨਹੀਂ।